ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਤੇਲੇ ਵਾਲੀ ਦਵਾਈ ਛਿੜਕਣ ਤੋਂ ਬਾਅਦ ਖੇਤ ਦੇ ਵਿੱਚ ਦਵਾਈ ਨੇ ਕੰਮ ਨਹੀਂ ਕਰਿਆ, ਤੇਲਾ ਉਸੇ ਤਰ੍ਹਾਂ ਹੀ ਦਿਖਾਈ ਦੇ ਰਿਹਾ ਹੈਗਾ, ਇਹਦੇ ਕੀ ਕਾਰਨ ਹੋ ਸਕਦੇ ਨੇ। ਅਤੇ ਦੂਜੇ ਨੰਬਰ 'ਤੇ ਗੱਲ ਕਰਾਂਗੇ ਵੀ ਦਵਾਈਆਂ ਨੇ ਜਿਹੜੀਆਂ ਕਿਵੇਂ ਕੰਮ ਕਰਦੀਆਂ ਨੇ, ਤੇਲੇ ਵਾਲੀਆਂ ਜਾਂ ਹੋਰ ਕੋਈ ਵੀ ਲਾ ਲਓ। ਅਤੇ ਉਸ ਤੋਂ ਬਾਅਦ ਗੱਲ ਕਰਾਂਗੇ ਵੀ ਆਪਾਂ ਕਿਹੜੀਆਂ ਕਿਹੜੀਆਂ ਸਾਵਧਾਨੀਆਂ ਵਰਤਣੀਆਂ ਨੇ ਦਵਾਈਆਂ ਛਿੜਕਣ ਦੇ ਸਮੇਂ, ਕਿਹੜੀਆਂ ਕਿਹੜੀਆਂ ਗੱਲਾਂ ਦਾ ਆਪਾਂ ਨੂੰ ਧਿਆਨ ਰੱਖਣਾ ਚਾਹੀਦਾ ਤਾਂ ਜੋ ਆਪਾਂ ਤੇਲੇ ਵਾਲੀ ਦਵਾਈ ਦਾ ਰਿਜ਼ਲਟ ਆ ਜਿਹੜਾ ਉਹ ਚੰਗੀ ਤਰ੍ਹਾਂ ਲੈ ਸਕੀਏ। ਹੁਣ ਤੁਸੀਂ ਜਿਹੜਾ ਇਹ ਵੀਡੀਓ ਦੇ ਵਿੱਚ ਇਹ ਦੇਖ ਸਕਦੇ ਹੋ ਵੀ ਤੇਲਾ ਆਪਣੇ ਖੇਤ ਫਿਰਦਾ ਗਾ, ਆਪਾਂ ਤੁਹਾਨੂੰ ਲਾਈਵ ਦੇ ਵਿੱਚ ਹੀ ਦਿਖਾਉਣੇ ਆ। ਇਹ ਇਹ ਆਪਣਾ ਹੀ ਖੇਤ ਹੈਗਾ। ਇਹ 'ਤੇ ਆਪਾਂ ਤੁਹਾਨੂੰ ਪਹਿਲਾਂ ਵੀ ਦਿਖਾਇਆ ਸੀਗਾ ਵੀਡੀਓ ਪਿਛਲੀ ਦੇ ਵਿੱਚ ਵੀ ਤੇਲਾ ਆਪਣੇ ਕਿੰਨਾ ਕੁ ਆ ਚੁੱਕਾ ਖੇਤ ਦੇ ਵਿੱਚ। ਉਸ ਤੋਂ ਬਾਅਦ ਆਪਾਂ ਦਵਾਈ ਵੀ ਛਿੜਕਦੀ ਸੀ, ਆਪਾਂ ਤੁਹਾਨੂੰ ਉਹ ਵੀ ਦਿਖਾਈ ਆ। ਬਾਕੀ ਇਹ ਜਿਹੜੀਆਂ ਵੀਡੀਓ ਨੇਗੀਆਂ ਸਾਰੀਆਂ ਆਪਾਂ ਆਪਣੇ ਆਪਣੇ ਹੀ ਖੇਤ ਦੇ ਵਿੱਚੋਂ ਲਾਈਵ ਦੇ ਵਿੱਚ ਦਿਖਾ ਕੇ ਪਾਉਣੇ ਹੁੰਦੇ। ਆਪਾਂ ਇਹ ਨਹੀਂ ਹੈਗਾ ਵੀ ਕਿਸੇ ਦੇ ਖੇਤ ਦੀ ਵੀਡੀਓ ਚੱਕ ਕੇ ਪਾਤੀ ਵੀ ਸਾਡੇ ਇੰਨੀ ਬਿਮਾਰੀ ਆ ਗਈ ਜਾਂ ਨਹੀਂ ਆਈ। ਜਿੰਨੀ ਕੁ ਹੁੰਦੀ ਆਪਾਂ ਤੁਹਾਨੂੰ ਲਾਈਵ ਦੇ ਵਿੱਚ ਹੀ ਦਿਖਾਉਣੇ ਹੁੰਦੇ ਆ ਗੱਲਬਾਤ, ਐਵੇਂ ਵਾਧੂ ਕਿਸੇ ਦੀ ਗੱਲ ਨਹੀਂ ਆਪਾਂ ਕਰਦੇ ਇਹਦੇ 'ਚ। ਹੁਣ ਜਿਵੇਂ ਤੁਸੀਂ ਇਹ ਤੇਲਾ ਫਿਰਦਾ ਦੇਖ ਰਹੇ ਹੋ ਖੇਤ ਦੇ ਵਿੱਚ, ਤੁਸੀਂ ਸੋਚਦੇ ਹੋਵੋਗੇ ਵੀ ਇਹਦੇ ਉੱਪਰ ਦਵਾਈ ਵੀ ਤੁਸੀਂ ਮਹਿੰਗੀ ਕਰੀ ਆ ਤਾਂ ਫਿਰ ਵੀ ਤੇਲਾ ਤੁਹਾਡੇ ਤੋਂ ਉਵੇਂ ਫਿਰਦਾ ਗਾ, ਤੁਸੀਂ ਮਸ਼ਹੂਰੀਆਂ ਕਰਦੇ ਹੋ ਕੰਪਨੀਆਂ ਦੀਆਂ। ਆਪਾਂ ਕਿਸੇ ਵੀ ਤਰ੍ਹਾਂ ਦੀ ਕੋਈ ਪਹਿਲੀ ਗੱਲ ਤਾਂ ਮਸ਼ਹੂਰੀ ਨਹੀਂ ਕਰਦੇ, ਆਪਾਂ ਜਿਹੜੀ ਦਵਾਈ ਵਰਤਦੇ ਆਂਗੇ ਆਪਾਂ ਉਸੇ 'ਤੇ ਹੀ ਗੱਲ ਕਰਦੇ ਆਂਗੇ, ਕਿਉਂਕਿ ਆਪਾਂ ਉਹਦਾ ਰਿਜ਼ਲਟ ਦੇਖਿਆ ਹੁੰਦਾ। ਬਾਕੀ ਹੁਣ ਜਿਹੜਾ ਤੁਸੀਂ ਇਹ ਤੇਲਾ ਦੇਖ ਰਹੇ ਹੋ, ਇਹ ਸਿਰਫ ਜਿੰਨਾ ਆਪਾਂ ਤੁਹਾਨੂੰ ਪਹਿਲਾਂ ਵੀਡੀਓ ਦੇ ਵਿੱਚ ਦਿਖਾਇਆ ਸੀਗਾ ਪਿਛਲੀ ਦੇ ਵਿੱਚ ਵੀ ਇੰਨਾ ਤੇਲੇ ਦਾ ਅਟੈਕ ਆ ਚੁੱਕਿਆ, ਉਨਾ ਹੀ ਇਹ ਹੋਣਾ। ਇਹ ਕਿਉਂ ਆ ਹੁਣ ਇਹ ਇਸ ਤੋਂ ਬਾਅਦ ਅੱਗੇ ਕਿਉਂ ਨਹੀਂ ਵਧਿਆ? ਇਹ ਦਵਾਈਆਂ ਨੇ ਜਿਹੜੀਆਂ ਇਹ ਵੀ ਕਿਵੇਂ ਕੰਮ ਕਰਦੀਆਂ ਨੇ ਇਹਦੇ ਉੱਪਰ। ਦਵਾਈਆਂ ਦਾ ਕੰਮ ਹੁੰਦਾ ਸਿਰਫ ਤੇਲੇ ਨੂੰ ਰੋਕਣਾ, ਦਵਾਈਆਂ ਰੋਕਦੀਆਂ ਨੇ ਜੜ੍ਹ ਤੋਂ ਇਹਨੂੰ। ਅੱਜ ਤੱਕ ਕਿਸੇ ਵੀ ਤਰ੍ਹਾਂ ਦੀ ਕੋਈ ਦਵਾਈ ਨਹੀਂ ਬਣੀ ਵੀ ਜੜ੍ਹ ਤੋਂ ਇਹਨੂੰ ਜਿਹੜੀ ਇਹਦੀ ਨਸਲ ਖਤਮ ਕਰ ਸਕੇ ਤੇਲੇ ਦੀ। ਤਾਂ ਆਪਾਂ ਇਸੇ ਚੀਜ਼ ਨੂੰ ਦੇਖ ਕੇ ਹੀ ਆਪਾਂ ਦੁਬਾਰੇ ਢੋਲੀ ਨਾ ਚੱਕਿਆ ਕਰੋ ਵੀ ਤੇਲਾ ਤਾਂ ਹਾਲੇ ਉਵੇਂ ਫਿਰਦਾ, ਆਪਾਂ ਦੁਬਾਰੇ ਦਵਾਈ ਆ ਜਿਹੜੀ ਉਹ ਛਿੜਕ ਦਈਏ। ਪਰ ਇਹ ਅੱਗੇ ਨਹੀਂ ਵਧਣ ਦਿੰਦੀਆਂ ਦਵਾਈਆਂ। ਇਹਦੇ ਜਿਹੜੇ ਆਂਡੇ ਪੈਦਾ ਹੁੰਦੇ ਨੇਗੇ ਜਾਂ ਬੱਚੇ ਅੱਗੇ ਪੈਦਾ ਹੁੰਦੇ ਨੇ ਬੱਚ, ਉਹਨੂੰ ਇਹ ਰੋਕ ਦਿੰਦੀ ਆ। ਇਹ ਜਿਹੜਾ ਤੇਲੇ ਦੇ ਦੋ ਚਾਰ ਡਾਲ ਫਿਰਦੇ ਨੇ, ਇਹ ਇਸੇ ਤਰ੍ਹਾਂ ਹੀ ਇਹ ਲਾਸਟ ਤੱਕ ਹੀ ਰਹਿੰਦੇ ਹੁੰਦੇ ਨੇ। ਆਪਾਂ ਪਿਛਲੇ ਕਈ ਸਾਲਾਂ ਤੋਂ ਇਵੇਂ ਛਿੜਕਦੇ ਆ ਰਹੇ ਹਾਂ ਦਵਾਈਆਂ, ਕਿਸਾਨ ਭਰਾਵਾਂ ਨੂੰ ਪਤਾ ਹੀ ਹੈਗਾ ਵੀ ਇਹ ਤਾਂ ਦਿਖਾਈ ਦੇਣਾ ਹੀ ਦੇਣਾ ਹੁੰਦਾ ਇਹਨਾਂ, ਇਹਦੀ ਨਸਲ ਨਹੀਂ ਬਿਲਕੁਲ ਖਤਮ ਹੁੰਦੇ ਕਿਸੇ ਵੀ ਤਰ੍ਹਾਂ ਦਾ ਲਾ ਲਓ ਤੁਸੀਂ। ਜੇਕਰ ਹਾਂ ਆਪਾਂ ਨੂੰ ਅੱਗੇ ਵੱਧਦਾ ਦਿਖਾਈ ਦਿੰਦਾ ਗਾ ਤਾਂ ਆਪਾਂ ਛਿੜਕ ਸਕਦੇ ਹੈਗੇ, ਪਰ ਇਹ ਚੀਜ਼ ਦੀ ਗੌਰ ਤੁਸੀਂ ਜ਼ਰੂਰ ਕਰਨੀ ਆ ਵੀ ਜਿੰਨਾ ਆਪਾਂ ਪਹਿਲਾਂ ਛਿੜਕਣ ਸਮੇਂ ਦੇਖਿਆ ਸੀ ਤੇਲਾ ਉਨਾ ਹੀ ਆ ਜਾਂ ਉਸ ਤੋਂ ਵੱਧ ਹੁੰਦਾ। ਜੇ ਵੱਧ ਲੱਗਦਾ ਤਾਂ ਆਪਾਂ ਦਵਾਈ ਛਿੜਕ ਦਿਓ। ਇਸੇ ਤਰ੍ਹਾਂ ਹੁਣ ਜੇਕਰ ਆਪਣੇ ਖੇਤ ਦੇ ਵਿੱਚੋਂ ਆਪਾਂ ਪਹਿਲਾਂ ਤੁਹਾਨੂੰ ਦਿਖਾਇਆ ਵੀ ਚਾਰ ਪੰਜ ਡਾਲੀ ਉਦੋਂ ਸੀ ਅਤੇ ਚਾਰ ਪੰਜ ਡਾਲੀ ਆਪਾਂ ਨੂੰ ਹੁਣ ਦਿਖਾਈ ਦਿੰਦੇ ਨੇ ਤੇਲੇ ਦੇ, ਤਾਂ ਆਪਾਂ ਹਜੇ ਕਿਸੇ ਵੀ ਤਰ੍ਹਾਂ ਦੀ ਕੋਈ ਦਵਾਈ ਇਹਦੇ ਉੱਪਰ ਨਹੀਂ ਛਿੜਕਦੇ, ਕਿਉਂਕਿ ਦਵਾਈ ਦਾ ਆਪਾਂ ਰਿਜ਼ਲਟ ਵੀ ਜ਼ਰੂਰ ਦੇਖਣਾ ਵੀ ਦਿੰਦੀ ਹੈ ਕਿ ਨਹੀਂ ਰਿਜ਼ਲਟ ਦਵਾਈ ਆਪਾਂ ਨੂੰ। ਇੰਨਾ ਕੁ ਤਾਂ ਤੇਲਾ ਆਪਣੇ ਖੇਤ ਦੇ ਵਿੱਚ ਰਹਿਣਾ ਹੀ ਰਹਿਣਾ ਗਾ। ਬਾਕੀ ਆਪਾਂ ਕਿਸੇ ਵੀ ਕੰਪਨੀ ਦੀ ਮਸ਼ਹੂਰੀ ਨਹੀਂ ਕਰਦੇ, ਜਿਹੜੀਆਂ ਆਪਾਂ ਦਵਾਈਆਂ ਵਰਤੀਆਂ ਨੇ ਆਪਾਂ ਉਹੀ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਈਆਂ ਨੇਗੀਆਂ ਪਹਿਲਾਂ ਵੀ, ਵੀ ਆਹ ਦਵਾਈਆਂ ਦਾ ਦਾ ਆਪਾਂ ਨੂੰ ਰਿਜ਼ਲਟ ਮਿਲਦਾ ਗਾ। ਐਵੇਂ ਆਪਾਂ ਪ੍ਰਮੋਸ਼ਨਾਂ ਕਰੀ ਜਾਈਏ, ਮਸ਼ਹੂਰੀਆਂ ਕਰੀ ਜਾਈਏ ਦਵਾਈਆਂ ਦੇ, ਉਹਦਾ ਆਪਾਂ ਨੂੰ ਕੋਈ ਫਾਇਦਾ ਨਹੀਂ, ਕਿਉਂਕਿ ਆਪਾਂ ਤਾਂ ਜਿਹੜੀ ਦਵਾਈ ਦਾ ਰਿਜ਼ਲਟ ਦੇਖਿਆ ਆਪਾਂ ਉਹਦਾ ਹੀ ਦੱਸਣ ਦਾ ਫਾਇਦਾ ਹੁੰਦਾ ਗਾ। ਐਵੇਂ ਵਾਧੂ ਕਿਸੇ ਦੇ ਬਾਰੇ ਗੱਲ ਕਰਨ ਦਾ ਕੋਈ ਫਾਇਦਾ ਨਹੀਂ।
ਇਹ ਹੁਣ ਤੇਲਾ ਤੁਸੀਂ ਦੇਖ ਰਹੇ ਹੋ ਵੀਡੀਓ ਦੇ ਵਿੱਚ ਜਿਹੜਾ, ਇਹ ਪਹਿਲਾਂ ਵੀ ਇੰਨਾ ਸੀ ਅਤੇ ਹੁਣ ਵੀ ਇੰਨਾ, ਠੀਕ ਆ ਨਾ। ਅਤੇ ਦੂਜੇ ਨੰਬਰ 'ਤੇ ਹੁਣ ਆਪਣੀ ਕੀ ਗਲਤੀ ਹੋ ਜਾਂਦੀ ਹੈ ਕਿਸਾਨ ਭਰਾਵਾਂ ਦੀ ਇਹਦੇ ਵਿੱਚ, ਕੰਪਨੀਆਂ ਦੇ ਜਿਹੜੇ ਲੇਬਲ ਲੱਗੇ ਹੁੰਦੇ ਨੇ ਉੱਪਰ, ਉਹਦੇ 'ਤੇ ਲਿਖਿਆ ਹੁੰਦਾ ਵੀ ਡੇਢ ਸੌ ਤੋਂ ਲੈ ਕੇ ਦੋ ਸੌ ਲੀਟਰ ਪਾਣੀ ਦੇ ਵਿੱਚ ਘੋਲ ਬਣਾ ਕੇ ਤੁਸੀਂ ਉਹ ਦਵਾਈ ਛਿੜਕਣੀ ਆ ਪ੍ਰਤੀ ਏਕੜ ਦੇ ਹਿਸਾਬ ਨਾਲ। ਪਰ ਆਪਾਂ ਉੱਥੇ ਕੀ ਗਲਤੀ ਕਰ ਜਾਂਦੇ ਹੈਗੇ, ਤੁਸੀਂ ਇਹ ਗੱਲ ਦਾ ਜ਼ਰੂਰ ਧਿਆਨ ਰੱਖਿਓ। ਬਾਕੀ ਕਿਸਾਨ ਭਰਾ ਕਮੈਂਟ ਵੀ ਕਰਕੇ ਜ਼ਰੂਰ ਦੱਸਣ ਵੀ ਜਿਹੜਾ ਢੋਲੀਆਂ ਦੇ ਵਿੱਚ ਆਪਾਂ ਪਾਣੀ ਪਾ ਕੇ ਕਰ ਦਿੰਦੇ ਤਾਂ ਕਿੰਨੀਆਂ ਢੋਲੀਆਂ ਪਾਉਣੇ ਆ ਇੱਕ ਏਕੜ ਦੀਆਂ, ਕਿਉਂਕਿ ਜਿਹੜਾ ਹੁਣ ਇਹ ਇੰਜਣ ਵਾਲਾ ਪੰਪ ਤੁਸੀਂ ਚੱਲਦਾ ਦੇਖ ਸਕਦੇ ਹੋਗੇ, ਇਹਦੇ ਵਿੱਚ ਸਿਰਫ ਪੱਚੀ ਕੁ ਲੀਟਰ ਪਾਣੀ ਪੈਂਦਾ ਗਾ, ਤਾਂ ਆਪਾਂ ਇਹ ਕਿੰਨੇ ਪਾਉਣੇ ਆ? ਪੰਜ। ਤਾਂ ਇਹ ਮੰਨ ਕੇ ਚੱਲੋ ਵੀ ਇੱਕ ਏਕੜ ਦੇ ਕਿੰਨਾ ਹੋ ਗਿਆ ਪਾਣੀ, ਇਹ ਇੱਕ ਸੌ ਪੱਚੀ ਲੀਟਰ ਪਾਣੀ ਹੋ ਗਿਆ ਨਾ। ਇਹ ਇੱਕ ਸੌ ਪੱਚੀ ਲੀਟਰ ਆਪਾਂ ਲਾਸਟ 'ਤੇ ਆਪਾਂ ਕਹਿੰਦੇ ਵੀ ਬਹੁਤ ਜ਼ਿਆਦਾ ਆ ਪਾਣੀ ਇਹ। ਤਾਂ ਕੰਪਨੀਆਂ ਦੀ ਰਿਕਮੈਂਡੇਸ਼ਨ ਹੁੰਦੀ ਹੈ ਵੀ ਡੇਢ ਸੌ ਲੀਟਰ ਤੋਂ ਸ਼ੁਰੂਆਤ ਕਰਦੀਆਂ ਨੇ ਉਹ, ਵੀ ਦੋ ਸੌ ਲੀਟਰ ਤੱਕ ਪਾਓ ਪਾਣੀ ਤੁਸੀਂ। ਆਪਾਂ ਸਿਰਫ ਇੱਕ ਸੌ ਪੱਚੀ ਲੀਟਰ ਪਾ ਕੇ ਕਹਿ ਦਿੰਦੇ ਵੀ ਬਹੁਤ ਹੋ ਗਿਆ। ਇਹਦੇ ਵਿੱਚ ਕੰਪਨੀਆਂ ਦਾ ਆਪਾਂ ਇਹ ਨਹੀਂ ਕਹਿੰਦੇ ਵੀ ਕੰਪਨੀਆਂ ਦੇ ਮਗਰ ਹੀ ਲੱਗੋ, ਆਪਾਂ ਆਪਾਂ ਨੂੰ ਆਪ ਵੀ ਧਿਆਨ ਕਰਨਾ ਚਾਹੀਦਾ। ਜਿਵੇਂ ਹੁਣ ਇਸ ਵਾਰ ਜਿਹੜੇ ਝੋਨੇ ਨੇ ਆਪਣੇ ਬਹੁਤ ਜ਼ਿਆਦਾ ਮੱਲ ਗਏ, ਉਹ ਕੱਦ ਕਾਠ ਵਧੀਆ ਕਰ ਗਏ ਝੋਨੇ। ਤਾਂ ਜਦੋਂ ਹੁਣ ਆਪਾਂ ਇੱਕ ਸੌ ਪੱਚੀ ਲੀਟਰ ਪਾਣੀ ਪਾਉਣੇ ਆ, ਤੁਸੀਂ ਆਪ ਹੀ ਵੀਡੀਓ 'ਚ ਤੁਸੀਂ ਦੇਖ ਲਿਓ ਵੀ ਕੋਈ ਵੀ ਖੇਤ ਆ ਕਿਸਾਨ ਭਰਾ ਜਦੋਂ ਸਪਰੇਅ ਕਰਦਾ ਗਾ ਤਾਂ ਜਿਹੜਾ ਉਹ ਪਾਣੀ ਹੈਗਾ ਨੀਚੇ ਤੱਕ ਬੂਟੇ ਦੇ ਉਹ ਜਾਂਦਾ ਨਹੀਂ ਹੈਗਾ, ਉਹ ਉੱਪਰ ਉੱਪਰ ਹੀ ਪੱਤਿਆਂ 'ਤੇ ਖੜ੍ਹ ਜਾਂਦਾ ਗਾ। ਉਸ ਨੂੰ ਫਿਰ ਉਹ ਅਸਰ ਕਰਨ ਨੂੰ ਵੀ ਟਾਈਮ ਲੈ ਜਾਂਦਾ ਬੂਟਾ, ਤਾਂ ਫਿਰ ਆਪਾਂ ਕਹਿ ਦਿੰਦੇ ਹਾਂ ਦਵਾਈ ਨੇ ਕੰਮ ਨਹੀਂ ਕਰਿਆ। ਹੁਣ ਘੱਟੋ ਘੱਟ ਆਪਾਂ ਨੂੰ ਡੇਢ ਸੌ ਲੀਟਰ ਜਿਹੜਾ ਪਾਣੀ ਉਹ ਜ਼ਰੂਰੀ ਹੋਣਾ ਚਾਹੀਦਾ। ਤਾਂ ਆਪਾਂ ਨੂੰ ਉਹਦੇ ਲਈ ਛੇ ਤੋਂ ਲੈ ਕੇ ਸੱਤ ਪੰਪ ਨੇ ਜਿਹੜੇ ਇਹ ਢੋਲੇ ਇੰਜਣ ਵਾਲੇ, ਇਹ ਜ਼ਰੂਰ ਪਾਉਣੇ ਚਾਹੀਦੇ ਨੇਗੇ। ਆਪਾਂ ਵੀ ਗਲਤੀ ਕੀਤੀ ਸੀ, ਆਪਾਂ ਪਹਿਲਾਂ ਵੀ ਸੱਤ ਪਾਏ ਸੀਗੇ, ਸੌਰੀ ਪੰਜ ਪਾਏ ਸੀਗੇ, ਇਸ ਵਾਰ ਆਪਾਂ ਇਹ ਛੇ ਢੋਲੇ ਪਾਏ ਨੇਗੇ। ਇਹਦਾ ਆਪਾਂ ਨੂੰ ਰਿਜ਼ਲਟ ਦੇਖਣ ਨੂੰ ਮਿਲ ਸਕਦਾ ਗਾ। ਬਾਕੀ ਆਪਾਂ ਅੱਗੇ ਤੁਹਾਨੂੰ ਜਾਣਕਾਰੀ ਦੱਸਾਂਗੇ ਵੀ ਰਿਜ਼ਲਟ ਮਿਲਿਆ ਜਾਂ ਨਹੀਂ ਮਿਲਿਆ। ਬਾਕੀ ਇਹ ਤਾਂ ਤੁਹਾਨੂੰ ਜਿਹੜਾ ਨੀੜੇ ਨੀਚੇ ਵੀਡੀਓ 'ਚ ਦੇਖ ਸਕਦੇ ਹੋ ਤੁਸੀਂ, ਇਹ ਬੂਰ ਝੜਿਆ ਜਿਹੜਾ ਦਵਾਈ ਨਾਲ ਆਪਾਂ ਕਹਿੰਦੇ ਨੇ ਝੜ ਜਾਂਦਾ। ਆਹ ਦੇਖ ਲਓ ਤੁਸੀਂ ਕਿੰਨਾ ਕੁ ਝੜਿਆ ਇਹ ਬੂਰ। ਇਹ ਆਪਾਂ ਸ਼ਾਮ ਦੇ ਟਾਈਮ ਦਵਾਈ ਛਿੜਕੀ ਆ, ਹੋ ਗਏ ਚਾਰ ਕੁ ਵੱਜੇ ਨੇਗੇ ਹੁਣ ਸ਼ਾਮ ਦੇ, ਇਹ ਟਾਈਮ ਆਪਾਂ ਦਵਾਈ ਛਿੜਕੀ ਸੀਗੀ ਇਹ। ਬਾਕੀ ਤੇਲਾ ਜਿਹੜਾ ਹੁਣ ਪੰਜ ਸੱਤ ਡਾਲ ਆਪਾਂ ਨੂੰ ਜੇਕਰ ਦਿਖਾਈ ਦਿੰਦੇ ਵੀ ਨੇ ਤਾਂ ਆਪਾਂ ਨੂੰ ਕੋਈ ਘਬਰਾਉਣ ਦੀ ਲੋੜ ਨਹੀਂ ਹੈਗੀ ਵੀ ਆਪਾਂ ਦੁਬਾਰੇ ਢੋਲੀ ਚੱਕ ਲਈ। ਆਪਾਂ ਉਹਦਾ ਰਿਜ਼ਲਟ ਦੇਖੋ, ਜੇਕਰ ਆਪਾਂ ਨੂੰ ਅੱਗੇ ਵਾਧਾ ਨਜ਼ਰ ਦਿਖਾਈ ਦੇ ਰਿਹਾ, ਉਸੇ ਬੂਟੇ ਦੀ ਦੁਬਾਰੇ ਫੇਰ ਚੈੱਕ ਕਰੋ ਵੀ ਹੈਗਾ ਜਾਂ ਨਹੀਂ, ਉਹ ਵਧਿਆ ਜਾਂ ਨਹੀਂ, ਤਾਂ ਫਿਰ ਆਪਾਂ ਦਵਾਈ ਛਿੜਕੋ, ਨਹੀਂ ਕੋਈ ਲੋੜ ਨਹੀਂ ਹੈਗੀ ਦਵਾਈ ਛਿੜਕਣ ਦੀ। ਅਗਲੀ ਵੀਡੀਓ ਦੇ ਵਿੱਚ ਹੋਰ ਕੋਈ ਆਪਾਂ ਨਵੀਂ ਜਾਣਕਾਰੀ ਲੈ ਕੇ ਮਿਲਦੇ ਹਾਂ। ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਜੀ।